ਡਡਵਿੰਡੀ ਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ।
ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂ ਗੀ, ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ। ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਏ ਸੀਗੇ, ਹਲੇ ਬਣਦੇ ਪਏ ਸੀਗੇ, ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ।
i20 ਗੱਡੀ ਹੋਈ ਹਾਦਸੇ ਦਾ ਸ਼ਿਕਾਰ।
ਡਡਵਿੰਡੀ ਤਾਜਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ, ਅਜੇ ਅਨਨੋਨ ਆ, ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ।
ਗੱਡੀ ਦੇ ਉੱਡੇ ਪਰਖੱਚੇ।
ਸਾਡੀ ਤੇ ਇਹੀ ਮੰਗ ਆ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ, ਜਿਨ੍ਹਾਂ ਨੇ ਰੋਡ ਬਣਾਏ ਆ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ।
ਰਫ਼ਤਾਰ ਜ਼ਿਆਦਾ ਹੋਣ ਕਾਰਨ ਡਿਵਾਈਡਰ ਉੱਪਰ ਜਾ ਚੜੀ ਗੱਡੀ।
ਕੱਲ ਵੀ ਮੈਂ ਇੱਥੋਂ ਲੰਘ ਕੇ ਗਿਆ, ਕੱਲ ਵੀ ਇੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ, ਇੱਕ ਟਰੱਕ ਡਿਵਾਈਡਰ ਦੇ ਨਾਲ ਟਕਰਾਇਆ ਹੋਇਆ ਸੀਗਾ। ਅੱਜ ਫਿਰ ਮੈਂ ਇੱਥੋਂ ਲੰਘ ਕੇ ਜਾ ਰਿਹਾ, ਅੱਜ ਇਹ ਗੱਡੀ ਟਕਰਾਈ ਹੋਈ ਆ। ਅੱਜ ਅਸੀਂ ਦੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਬਣਾਈਆਂ ਹੋਈਆਂ, ਆਪਣੇ ਡਿਵਾਈਡਰ ਬਣਾਏ ਹੋਏ ਆ, ਇੱਥੇ ਕੋਈ ਰੇਡੀਅਮ ਨਹੀਂ ਲਾਇਆ ਹੋਇਆ, ਕੋਈ ਇੱਥੇ ਪੇਂਟ ਨਹੀਂ ਕੀਤਾ ਹੋਇਆ।
ਕਾਰ ਚਾਲਕਾਂ ਦਾ ਨਹੀਂ ਕੋਈ ਅਤਾ ਪਤਾ। ਕਾਰ ਦੀਆਂ ਨੰਬਰ ਪਲੇਟਾਂ ਵੀ ਨਹੀਂ ਸਨ ਨਾਲ। ਭਾਰੀ ਧੁੰਦ ਦੇ ਚਲਦਿਆਂ ਪੰਜਾਬ ਵਿੱਚ ਸੜਕ ਹਾਦਸਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਤਾਜ਼ਾ ਮਾਮਲਾ ਡਡਵਿੰਡੀ KAPURTHALA ਮਾਰਗ ਦਾ ਹੈ, ਜਿੱਥੇ ਦੇਰ ਰਾਤ ਇੱਕ i20 ਗੱਡੀ ਜੋ ਨਜ਼ਦੀਕ ਮੇਨ ਰੋਡ ਦੇ ਡਿਵਾਈਡਰ ਦੇ ਨਾਲ ਟਕਰਾਉਣ ਦੇ ਕਾਰਨ ਡਿਵਾਈਡਰ ਦੇ ਉੱਪਰ ਜਾ ਚੜੀ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਇਸ ਜ਼ਬਰਦਸਤ ਟੱਕਰ ਤੋਂ ਮਗਰੋਂ ਗੱਡੀ ਦੇ ਪੂਰੀ ਤਰ੍ਹਾਂ ਦੇ ਨਾਲ ਪਰਖੱਚੇ ਉੱਡ ਗਏ। ਹਾਲਾਂਕਿ ਰਾਹਗੀਰਾਂ ਦੇ ਮੁਤਾਬਿਕ ਕਾਰ ਚਾਲਕਾਂ ਦਾ ਕੁਝ ਵੀ ਅਤਾ ਪਤਾ ਨਹੀਂ ਚੱਲ ਸਕਿਆ ਅਤੇ ਨਾ ਹੀ ਇਹ ਪਤਾ ਚੱਲ ਸਕਿਆ ਕਿ ਇਸ ਹਾਦਸੇ ਦੇ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਜ਼ਿਕਰਯੋਗ ਹੈ ਕਿ ਗੱਡੀ ਦੀ ਪਹਿਚਾਣ ਲਈ ਨੰਬਰ ਪਲੇਟਾਂ ਵੀ ਨਹੀਂ ਸਨ। ਘਟਨਾ ਦੀ ਸੂਚਨਾ police ਨੂੰ ਦੇ ਦਿੱਤੀ ਗਈ ਹੈ ਅਤੇ ਤਫਤੀਸ਼ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਗੱਡੀ ਵਿੱਚ ਕੌਣ ਸਵਾਰ ਸਨ ਅਤੇ ਕਿੱਥੋਂ ਦੇ ਰਹਿਣ ਵਾਲੇ ਸਨ ਅਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਇਸ ਦੌਰਾਨ ਕੋਲੋਂ ਲੰਘਦੇ ਰਾਹਗੀਰਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਕਿ ਪ੍ਰਸ਼ਾਸਨ ਦੇ ਵੱਲੋਂ ਡਿਵਾਈਡਰ ਤਾਂ ਬਣਾਏ ਗਏ ਨੇ, ਪਰ ਇਹਨਾਂ ਡਿਵਾਈਡਰਾਂ ਦੇ ਉੱਪਰ ਨਾ ਤਾਂ ਕੋਈ ਕਿਸੇ ਤਰ੍ਹਾਂ ਦਾ ਰਿਫਲੈਕਟਰ ਲਗਾਏ ਗਏ ਨੇ, ਜਿਸ ਕਾਰਨ ਅਕਸਰ ਹੀ ਇੱਥੇ ਹਾਦਸੇ ਵਾਪਰਦੇ ਨੇ ਅਤੇ ਉਹਨਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ।
ਭਾਜੀ, ਸੜਕ ਹਾਦਸਾ ਵਾਪਰਿਆ, ਕੀ ਕਹਿਣਾ ਇਸ ਬਾਰੇ, ਇਸ ਘਟਨਾ ਬਾਰੇ ਤੁਹਾਡਾ?
ਇਹ ਭਾਜੀ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਹੋਈ ਆ ਘਟਨਾ। ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂ ਗੀ ਇਹ। ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ ਇਹ। ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਏ ਸੀਗੇ, ਹਲੇ ਬਣਦੇ ਪਏ ਸੀਗੇ, ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇੱਕ 18 ਟਾਇਰਾ ਘੋੜਾ ਚੜ ਗਿਆ ਬਜਰੀ ਨਾਲ ਲੱਦਿਆ, ਉਹਦਾ ਵੀ ਵਿਚਾਰੇ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਫਿਰ ਇੱਕ ਪਰਸੋਂ ਦੀ ਘਟਨਾ ਨਵੀਂ ਤਾਜੀ, ਉਦਣ ਵੀ ਉਹ ਟਰੱਕ ਵੱਜਿਆ ਇਹਦੇ ਵਿੱਚ, ਉਹਦਾ ਵੀ ਇੰਨਾ ਨੁਕਸਾਨ ਹੋਇਆ ਵੀ ਸਾਰਾ ਟਰੱਕ ਖਿੱਲਰ ਗਿਆ। ਹੁਣ ਹਲੇ ਉਹਨੂੰ ਟਰੱਕ ਨੂੰ ਪਰਸੋਂ ਜਿਹੜਾ ਵੱਜਾ, ਉਹਨੂੰ ਕੱਲ ਚੱਕ ਕੇ ਲਗਾਇਆ ਹਲੇ ਇੱਥੋਂ, ਤੇ ਕੱਲ ਜਦੋਂ ਚੱਕ ਕੇ ਲਗਾਇਆ, ਸ਼ਾਮੀ ਉਹਨੂੰ ਲੈ ਕੇ ਗਏ, ਤੇ ਆਹ ਰਾਤ ਦੀ ਘਟਨਾ i20 ਗੱਡੀ ਵੱਜ ਗਈ ਆ। ਹੁਣ ਇਹਦਾ ਗੱਡੀ ਜਿਹੜੀ ਵੱਜੀ ਆ, ਇਹ ਵੀ ਸਾਰੀ ਖਿੱਲਰ ਗਈ ਹੈ, ਤੇ ਜਿਹੜੇ ਇਹਦੇ ਵਿੱਚ ਬੰਦੇ ਹੋਣਗੇ ਉਹਨਾਂ ਦਾ ਹੱਲੇ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਗੱਡੀ ਇਸ ਟਾਈਮ ਇੱਥੇ ਲਵਾਰਸ ਵਾਂਗੂ ਹੀ ਪਈ ਆ। ਤੇ ਸਾਡੀ ਤੇ ਇਹੀ ਮੰਗ ਆ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ, ਜਿਨ੍ਹਾਂ ਨੇ ਰੋਡ ਬਣਾਏ ਆ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ। ਇਹ ਡਿਵਾਈਡਰ ਦਾ ਸਾਨੂੰ ਫਾਇਦਾ ਤਾਂ ਚਲੋ ਹੈਗਾ ਬਹੁਤ, ਆਪਾਂ ਇਹ ਨਹੀਂ ਕਹਿੰਦੇ ਵੀ ਰੋਡ ਸਿੰਗਲ ਹੋ ਜਾਂਦਾ ਵੀ ਉਧਰੋਂ ਕਿਸੇ ਚੀਜ਼ ਦਾ ਆਉਣ ਦਾ ਡਰ ਨਹੀਂ ਰਹਿੰਦਾ, ਪਰ ਇਹਦਾ ਜਿਹੜਾ ਹੁਣ ਵੱਡਾ ਕਾਰਨ ਸਮੱਸਿਆ ਸਾਡੇ ਇੱਥੇ ਨਜ਼ਦੀਕ ਦੇ ਲੋਕਾਂ ਨੂੰ ਜਾਂ ਜਿਹੜੇ ਆਸ-ਪਾਸੋਂ ਵੀ ਦੁਨੀਆ ਸਫ਼ਰ ਕਰਦੀ ਰੋਡ ਤੇ, ਉਹਨਾਂ ਨੂੰ ਇਹਦਾ ਨੁਕਸਾਨ ਜ਼ਿਆਦਾ ਹੁੰਦਾ ਪਿਆ ਵੀ ਇਹਦੇ ਗਾੜੀ ਰਿਫਲੈਕਟਰ ਚੰਗੀ ਤਰ੍ਹਾਂ ਲੱਗਣ, ਪ੍ਰੋਪਰ ਬੋਰਡ ਲੱਗਣ ਗਾੜੀ। ਉਹ ਜਿੱਦਾਂ ਵਡਾਲੇ ਫਾਟਕ ਤੇ ਚੜੀਦਾ ਵਾ, ਉੱਥੋਂ ਪਹਿਲਾਂ ਇੱਕ ਆਉਂਦਾ ਡਿਵਾਈਡਰ, ਉਹਦੇ ਗਾੜੀ ਪੂਰੀਆਂ ਲਾਈਟਾਂ, ਰਾਤ ਨੂੰ ਪੂਰੀ ਜਗਮਗ ਹੁੰਦੀ ਆ, ਦੂਰੋਂ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਗਾੜੀ ਡਿਵਾਈਡਰ ਆ। ਹੁਣ ਇਹਦੇ ਇੱਕ ਸਿਰਫ ਇਹਨਾਂ ਨੇ ਮੁੱਢ 1 ਫੁੱਟ ਤੇ ਬੋਰਡ ਲਾਇਆ ਹੋਇਆ, ਉਹਦੇ ਨਾਲ ਕਿਸੇ ਨੂੰ ਪਤਾ ਨਹੀਂ। ਜਿਹੜੇ ਆਮ ਲੋਕ ਇੱਥੋਂ ਲੋਕਲ ਆ, ਉਹਨਾਂ ਨੂੰ ਚਲੋ ਪਤਾ ਵੀ ਸਾਡੇ ਡਿਵਾਈਡਰ ਆ। ਜਿਹੜੇ ਹੁਣ ਵਿਚਾਰੇ ਦੂਰੋਂ 100 ਕਿਲੋਮੀਟਰ, 150 ਕਿਲੋਮੀਟਰ ਦਾ ਸਫ਼ਰ ਕਰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ, ਤੇ ਉਹਨਾਂ ਦਾ ਇਹ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਇਹਦੇ ਨਾਲ। ਤੇ ਇਸ ਕਰਕੇ ਇਹਨੂੰ ਸਰਕਾਰ ਨੂੰ ਮੰਗ ਆ ਵੀ ਇਹਦੇ ਵੱਲ ਧਿਆਨ ਦਿਓ ਵੀ ਜੇ ਤੁਸੀਂ ਰੋਡ ਇੰਨਾ ਵਧੀਆ ਬਣਾਤਾ ਵਾ, ਡਿਵਾਈਡਰ ਲਾਤਾ, ਤੇ ਇੱਥੇ ਆ ਛੋਟਾ ਜਿਹਾ ਕੰਮ ਆ, ਇਹ ਕੋਈ ਵੱਡਾ ਕੰਮ ਨਹੀਂ। ਜੇ ਅਸੀਂ ਵੀ ਨਾਲ ਸਾਥ ਦੇਵਾਂਗੇ ਵੀ ਇਹਨੂੰ ਸੈੱਟ ਕਰਾਇਆ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਘਟਨਾ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਸਨ of Gurdeep Singh, ਪਿੰਡ ਜਾਰਜਪੁਰ।
ਜੀ।
ਡਡਵਿੰਡੀ ਨੂੰ ਅਸੀਂ ਬਿਲੋਂਗ ਕਰਦੇ, ਤਕਰੀਬਨ ਆਉਣ ਜਾਣ ਸਾਡਾ ਰਸਤਾ ਇਹੋ ਹੀ ਜ਼ਿਆਦਾ ਹੈਗਾ। ਧੁੰਦ ਬਹੁਤ ਜ਼ਿਆਦਾ ਪੈ ਰਹੀ, ਇਸ ਕਰਕੇ ਦੇਖ ਨਹੀਂ ਰਿਹਾ। ਜਿਹੜੀ ਨਵੀਂ ਰੋਡ ਦਾ ਡਿਵਾਈਡਰ ਬਣਾਇਆ, ਉਹਦੇ ਵਿੱਚ ਜਿਹੜੇ ਆ ਨਾ ਲੱਗਣੇ ਹੁੰਦੇ ਆ ਪੁਆਇੰਟ ਰੈੱਡ ਵਾਲੇ ਰਿਫਲੈਕਟਰ ਵਗੈਰਾ ਜਾਂ ਦੂਰੋਂ ਵੀ ਤੋਂ, ਉਹ ਕੋਈ ਇਹਦੇ ਵਿੱਚ ਸੁਵਿਧਾ ਨਹੀਂ ਹੈਗੀ। ਡਡਵਿੰਡੀ ਤਾਜਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ ਅਜੇ, ਅਨਨੋਨ ਆ, ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ।
ਪੂਰੀ ਤਰ੍ਹਾਂ ਦੇ ਨਾਲ ਹਨਾ ਡੈਮੇਜ,
ਕਾਰਨ ਹਾਂ, ਪੂਰੀ ਡੈਮੇਜ ਹੋ ਚੁੱਕੀ ਆ, ਤੇ ਉਹ ਤਾਂ ਦੇਖ ਕੇ ਬੰਦਿਆਂ ਦਾ ਕੋਈ ਪਤਾ ਨਹੀਂ ਵੀ ਕੀ ਕਾਰਨ ਹੋਇਆ, ਕੀ ਨਹੀਂ ਹੋਇਆ।
ਬੰਦਿਆਂ ਦਾ ਵੀ ਨਹੀਂ ਪਤਾ ਲੱਗਾ।
ਤੇ ਇਸ ਕਰਕੇ ਗੌਰਮੈਂਟ ਤੋਂ ਮੰਗ ਕਰਦੇ, ਜਿੱਥੇ ਜਿੱਥੇ ਵੀ ਕ੍ਰੋਸਿੰਗ ਆ, ਉੱਥੇ ਜੋ ਡਿਵਾਈਡਰ ਵਗੈਰਾ ਵਾ, ਉਹਨਾਂ ਤੇ ਪ੍ਰੋਪਰ ਲਾਈਟਾਂ ਵਗੈਰਾ ਲਾਈਆਂ ਜਾਣ।
ਕੀ ਮੰਗ ਕਰਦੇ ਆ?
ਦੂਰੋਂ ਹਨੇਰੇ 'ਚ, ਧੁੰਦ 'ਚ ਹਰੇਕ ਇਨਸਾਨ ਨੂੰ ਪਤਾ ਲੱਗੇ, ਆਉਣ ਵਾਲੇ ਸਮੇਂ 'ਚ ਇਹੋ ਜਿਹਾ ਹਾਦਸਾ ਨਾ ਵਾਪਰੇ।
ਭਾਜੀ, ਕੀ ਨਾਮ ਆ ਤੁਹਾਡਾ ਤੇ ਕਿੱਥੇ ਜਾਣਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਭਾਜੀ। ਮੈਂ ਇਧਰੋਂ ਆ ਰਿਹਾ ਸੀ ਆਰਸੀਐਫ ਵਾਲੀ ਸਾਈਡ ਤੋਂ, ਸੁਲਤਾਨਪੁਰ ਜਾ ਰਿਹਾ ਸੀ ਮੈਂ। ਕੱਲ ਵੀ ਮੈਂ ਇੱਥੋਂ ਲੰਘ ਕੇ ਗਿਆ, ਕੱਲ ਵੀ ਇੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ, ਇੱਕ ਟਰੱਕ ਡਿਵਾਈਡਰ ਦੇ ਨਾਲ ਟਕਰਾਇਆ ਹੋਇਆ ਸੀਗਾ। ਅੱਜ ਫਿਰ ਮੈਂ ਇੱਥੋਂ ਲੰਘ ਕੇ ਜਾ ਰਿਹਾ, ਅੱਜ ਇਹ ਗੱਡੀ ਟਕਰਾਈ ਹੋਈ ਆ। ਅੱਜ ਅਸੀਂ ਦੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਬਣਾਈਆਂ ਹੋਈਆਂ, ਆਪਣੇ ਡਿਵਾਈਡਰ ਬਣਾਏ ਹੋਏ ਆ, ਇੱਥੇ ਕੋਈ ਰੇਡੀਅਮ ਨਹੀਂ ਲਾਇਆ ਹੋਇਆ, ਕੋਈ ਇੱਥੇ ਪੇਂਟ ਨਹੀਂ ਕੀਤਾ ਹੋਇਆ। ਧੁੰਦ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅੱਗੇ ਇਹਨਾਂ ਨੇ ਡਿਵਾਈਡਰ ਬਣਾਇਆ ਹੋਇਆ, ਜਿਹਦੇ ਕਰਕੇ ਬਹੁਤ ਇੱਥੇ ਨੁਕਸਾਨ ਹੋ ਰਿਹਾ ਵਾ। ਮੇਰੇ ਵੀਰ, ਜਿੰਨੇ ਵੀ ਤਾਜਪੁਰ ਮੋੜ ਨੂੰ ਜਾਣਾ ਜਾਂ ਸੁਲਤਾਨਪੁਰ ਨੂੰ ਜਾਣਾ ਹੈਗਾ, ਇੱਥੋਂ ਦੇਖ ਕੇ ਜਾਓ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅੱਗੇ ਇੱਕ ਟਰੱਕ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ, ਅੱਜ ਹੁਣ ਫਿਰ ਇੱਕ ਗੱਡੀ ਦਾ ਐਕਸੀਡੈਂਟ ਹੋ ਰਿਹਾ। ਜਾਨ ਬਹੁਤ ਜ਼ਿਆਦਾ ਕੀਮਤੀ ਆ, ਧੁੰਦ ਪੈ ਰਹੀ ਆ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਦੇਖ ਕੇ ਗੱਡੀ ਚਲਾਓ, ਹੌਲੀ ਰਫ਼ਤਾਰ ਤੇ ਚਲਾਓ ਮੇਰੇ ਵੀਰ। ਧੰਨਵਾਦ ਜੀ।